ਜਲੰਧਰ ਵੈਸਟ ਦੀ ਜਿਮਨੀ ਚੋਣਾਂ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੀ ਇੱਕ ਮੀਟਿੰਗ ਕੀਤੀ ਗਈ, ਜਿਸ ਦੀ ਅਗਵਾਈ ਬੀਬੀ ਜਗੀਰ ਕੌਰ ਨੇ ਕੀਤੀ। ਉਹਨਾਂ ਨੇ ਕਿਹਾ ਕਿ ਜਲੰਧਰ ਵੈਸਟ ਦੀ ਸੀਟ ਤੋਂ ਬੀਬੀ ਸੁਰਜੀਤ ਕੌਰ ਹੀ ਚੋਣ ਲੜਨਗੇ ਤੇ ਉਹਨਾਂ ਨੂੰ ਹੀ ਸਭ ਦੀ ਸਹਿਮਤੀ ਦੇ ਨਾਲ ਕੈਂਡੀਡੇਟ ਬਣਾਇਆ ਗਿਆ। ਉਹਨਾਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਪੰਜਾਬ ਦੀ ਖੇਤਰੀ ਪਾਰਟੀ ਹੈ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ।
ਸਾਰੇ ਲੀਡਰਾਂ ਨੇ ਬੈਠ ਕੇ, ਜਿਹਨਾਂ ਡਿਊਟੀ ਲੱਗੀ ਸੀ ਸਾਰੇ, ਭਾਵੇਂ ਉਹ ਵਡਾਲਾ ਸਾਹਿਬ ਸਨ, ਭਾਵੇਂ ਉਹ ਆਪਣੇ ਕੇਪੀ ਸਾਹਿਬ ਸਨ, ਡਾਕਟਰ ਸੁੱਖੀ ਸਨ, ਅਸੀਂ ਤੇ ਜ਼ਿਲ੍ਹੇ ਦੀ ਸ਼ਹਿਰੀ ਜਥੇਬੰਦੀ ਸਾਰੀ ਸੀ ਤੇ ਨਾਲ ਸਰਕਲਾਂ ਦੇ ਜਿਹੜੇ ਇੰਚਾਰਜ ਸਨ, ਉਹਨਾਂ ਨਾਲ ਸਲਾਹ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਜਿਹੜਾ ਸਭ ਤੋਂ ਮਿਹਨਤੀ, ਸਭ ਤੋਂ ਕੁਰਬਾਨੀ ਕਰਨ ਵਾਲਾ ਔਰ ਸਭ ਤੋਂ ਸਿੰਸੀਅਰ ਤੇ ਡੈਡੀਕੇਟਡ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸੀ ਜਥੇਦਾਰ ਪ੍ਰੀਤਮ ਸਿੰਘ ਜੀ, ਉਹਦੇ ਪਰਿਵਾਰ ਬੀਬੀ ਸੁਰਜੀਤ ਕੌਰ ਨੂੰ ਇਹਦੇ ਕੈਂਡੀਡੇਟ ਬਣਾਇਆ ਜਾਵੇ ਔਰ ਸਰਬਸੰਮਤੀ ਨਾਲ ਬਣਾਇਆ, ਇਹ ਨਹੀਂ ਕਿ ਕਿਸੇ ਦੇ ਇੱਕ ਦੇ ਕਹਿਣ ਦੇ ਉੱਤੇ ਬਣਾਇਆ। ਬਾਦਲ ਸਾਹਿਬ ਨੂੰ ਸਮੇਂ-ਸਮੇਂ ਦੇ ਨਾਲ ਅਸੀਂ ਦੱਸਦੇ ਰਹੇ ਔਰ ਬਾਦਲ ਸਾਹਿਬ ਨੇ ਹਾਂ ਕੀਤੀ ਕਿ ਠੀਕ ਹੈ, ਉਹੀ ਤੁਹਾਨੂੰ ਸੂਟ ਕਰਦਾ ਤੇ ਉਹੀ ਤੁਸੀਂ ਬਣਾ ਲਓ। ਫਿਰ ਬਾਅਦ ਵਿੱਚ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਆਪਣਾ ਚੋਣ ਨਿਸ਼ਾਨ ਵਾਸਤੇ ਟਿਕਟ ਲੈ ਜਾਓ। ਅਸੀਂ ਬੰਦਾ ਭੇਜਿਆ, ਚੋਣ ਨਿਸ਼ਾਨ ਲਈ ਟਿਕਟ ਭੇਜੀ ਹੈ। ਇੱਕੀ ਤਰੀਕ ਨੂੰ ਅਸੀਂ ਪੇਪਰ ਫਾਈਲ ਕੀਤੇ ਹੈ। ਇੱਕੀ ਫਾਈਲ ਕਰਨ ਤੋਂ ਬਾਅਦ ਚੌਵੀ ਤੱਕ ਸਾਰੀ ਜਿਹੜੀ ਸੀ ਕਿਰਿਆ ਉਹ ਪੂਰੀ ਹੋ ਗਈ। ਪੱਚੀ ਤਰੀਕ ਨੂੰ ਸਾਰਾ ਸਮਾਪਤੀ ਹੋ ਗਿਆ। ਪਰ ਦੁੱਖ ਦੀ ਗੱਲ ਹੈ ਕਿ ਉਹ ਪਾਰਟੀ ਜਿਹੜੀ ਇੱਕ ਸੌ ਚਾਰ ਸਾਲ ਪੁਰਾਣੀ ਹੋਵੇ, ਅੱਜ ਉਹ ਪਾਰਟੀ ਇੱਥੋਂ ਜੇ ਭੱਜਣ ਦੀ ਕੋਸ਼ਿਸ਼ ਕਰੇ ਤਾਂ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਕਿਉਂਕਿ ਇੱਥੇ ਇੰਨੇ ਸਾਰੇ ਸੈਂਟੀਮੈਂਟ ਜੁੜੇ ਹੈ ਕਿ ਸਾਡੇ ਧਾਰਮਿਕ ਤੌਰ ਦੇ ਉੱਤੇ ਜਥੇਬੰਦੀਆਂ ਸਾਰੀਆਂ, ਸਰਦਾਰ ਸੁਰਜੀਤ ਸਿੰਘ ਜੀ ਚੀਮਾ ਸਾਹਿਬ ਜਿਹੜੇ ਕਿ ਸਾਰੇ ਗੁਰਦੁਆਰੇ 'ਚ ਇਹਨਾਂ ਨੇ ਸਾਡੀ ਮੀਟਿੰਗ ਕਰਾਈ, ਮੇਰਾ ਖਿਆਲ ਹੈ ਕਿ ਕੋਈ ਸਿੱਖ ਨਹੀਂ ਸੀ ਜਿਹਨੇ ਸਾਨੂੰ ਜਵਾਬ ਦਿੱਤਾ ਹੋਵੇ। ਹਰ ਸਿੱਖ ਦੇ ਮਨ ਵਿੱਚ ਹੈ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣਾ। ਇਹ ਪਹਿਲਾਂ ਸੀ ਉਹਨਾਂ ਦੇ ਮਨ 'ਚ ਕਿ ਭਾਵੇਂ ਬਾਦਲ ਤੋਂ ਬਿਨਾਂ ਵੀ ਹੁੰਦਾ ਨਾ ਤਾਂ ਵੀ ਅਸੀਂ ਵੋਟ ਪਾਉਣੀ ਸੀ, ਪਰ ਅੱਜ ਉਹ ਸਾਰੀ ਜ਼ਿੰਮੇਵਾਰੀ ਸਮਝ ਰਹੇ ਹੈ ਕਿ ਜੇ ਇਹਨਾਂ ਨੇ ਮਜ਼ਾਕ ਉਡਾਇਆ ਆਪਣੀ ਪਾਰਟੀ ਦਾ, ਇਹਨਾਂ ਨੇ ਆਪਣੀ ਪ੍ਰਧਾਨ ਪ੍ਰਧਾਨਗੀ ਦੀ ਭੂਮਿਕਾ ਨੂੰ ਅੱਜ ਇੱਥੋਂ ਪਰੇ ਕਰ ਲਿਆ, ਤਾਂ ਅਸੀਂ ਚੋਣ ਲੜਾਂਗੇ, ਕਿਉਂਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਇੱਥੇ ਖਤਮ ਨਹੀਂ ਹੋਣ ਦੇਣਾ, ਉਹਦਾ ਨਾਂ ਨਿਸ਼ਾਨ ਉੱਚਾ ਕਰਾਂਗੇ, ਨੀਵਾਂ ਨਹੀਂ ਹੋਣ ਦੇਣਾ।
ਹੋਰ ਖਬਰਾਂ ਵਾਸਤੇ ਦੇਖਦੇ ਰਹੋ News eighty-six Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile nine eight five five one seven one zero eight two.
ਤੁਸੀਂ ਦੇਖ ਰਹੇ ਹੋ News eighty-six Channel, Awaaz Sach Di.